ਨਵੀਂ ਪਾਰੀ ਸ਼ੁਰੂ ਕਰਨ ਜਾ ਰਿਹਾ ਹੈ ਕਿਸੇ ਹੋਰ ਪਾਰਟੀ ਦੇ ਵੱਲੋਂ ਪਰ ਇੱਕ ਥੋੜਾ ਜਿਹਾ ਗਿਲਾ ਵੀ ਉਹਨਾਂ ਨਾਲ ਰਹੇਗਾ कि पंजाब ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਸਰਦਾਰ ਬਿਆਨ ਸਿੰਘ ਦੀ ਕੁਰਬਾਨੀ ਸੀ ਪੰਜਾਬ ਲਈ ਔਰ ਸ਼ਾਇਦ ਬਿੱਟੂ ਜੀ ਨੇ ਉਹਨੂੰ ਆਪਣੇ ਦਿਮਾਗ ਚ ਆਪਣੇ ਦਿਲੋਂ ਕੱਢ ਦਿੱਤਾ ਕਾਂਗਰਸ ਦੇ ਇੱਕ ਮਜਬੂਤ ਸਪਾਈ ਹੋ ਕੇ ਬਿਆਨ ਸਿੰਘ ਜੀ ਨੇ ਸਾਡੇ ਪੰਜਾਬ ਲਈ ਸ਼ਹੀਦੀ ਦਿੱਤੀ ਕਾਂਗਰਸ ਦੇ ਵੱਡੇ ਲੀਡਰ ਹੋ ਕੇ ਉਹ ਉਹਨਾਂ ਨੇ ਕਾਂਗਰਸ ਨੂੰ ਉਸ ਟਾਈਮ ਦੇ ਵਿੱਚ ਸੰਭਾਲਿਆ ਸੀਗਾ ਉਸ ਟਾਈਮ ਦੇ ਵਿੱਚ ਮੁੱਖ ਮੰਤਰੀ ਬਣੇ ਸੀ ਜਦੋਂ ਅਤਵਾਦ ਦਾ ਜ਼ੋਰ ਸੀਗਾ ਤੇ ਸਮਝ ਨਹੀਂ ਆਇਆ ਕੱਲ ਤੱਕ ਤਾਂ ਉਹਨਾਂ ਨਾਲ ਗੱਲ ਹੁੰਦੀ ਰਹੀ ਸੀਗੀ ਇੱਕ ਦਿਨ 24 ਘੰਟੇ ਦੇ ਵਿੱਚ ਕੀ ਬਦਲਿਆ ਕਿ ਭਾਜਪਾ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਉਹ ਭਾਜਪਾ ਨੂੰ ਹੀ ਜੁਆਇਨ ਕਰ ਗਏ ਸੋ ਉਹਨਾਂ ਦੀ ਇੱਛਾ ਆ ਉਹਨਾਂ ਨੂੰ ਕੁਝ ਠੀਕ ਲੱਗਿਆ ਹੋਣਾ ਤਾਂ ਉੱਤਰ ਚਲੇਗੇ ਕਿਵੇਂ ਦੇ ਜੋ ਕਾਗਰ ਦੇ ਕੱਟੜ ਲੀਡਰ ਸੀਗੇ ਬਿੱਟੂ ਜੀ ਸਭ ਗਣ ਸਿੰਘ ਜੀ ਦੇ ਪਰਿਵਾਰ ਤੋਂ ਸੀਗੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਸ਼ਹੀਦੀ ਨਹੀਂ ਦਿੱਤੀ ਹੈ ਉਹਨਾਂ ਨੇ ਬੰਬ ਤੱਕ ਆਪਣੇ ਸੀਨੇ ਤੇ ਸਹੇ ਸੀਗੇ ਪਰ ਅੱਜ ਉਹ ਕੱਟੜ ਇਮਾਨਦਾਰ ਕਾਂਗਰਸੀ ਅੱਜ ਕਾਂਗਰਸ ਨੂੰ ਅਲਿਦਾ ਗਿਆ ਦੇਖੋ ਫਿਰ ਜੇ ਤੁਸੀਂ ਕੱਟੜ ਦੀ ਗੱਲ ਕਰਦੇ ਹੋ ਤਾਂ ਜੇ ਇਹ ਪੈਮਾਨੇ ਆ ਦੂਸਰੀ ਪਾਰਟੀ 'ਚ ਜਾਣਾ ਹੈ ਜਾਂ ਕੁਝ ਕਰਨਾ ਤਾਂ ਫਿਰ ਉਹ ਕੱਟੜ ਨਹੀਂ ਸੀਗੇ ਫਿਰ ਉਹ ਫਿਰ ਆਪਰਚੂਨਿਸਟ ਹੋਣੇ ਆ ਵੀ ਜਦੋਂ ਤੱਕ ਪਾਰਟੀ ਉਹਨਾਂ ਨੂੰ ਬਹੁਤ ਕੁਝ ਦੇ ਰਹੀ ਸੀਗੀ ਉਦੋਂ ਤੱਕ ਉਹ ਕਾਂਗਰਸ 'ਚ ਸੀਗੇ ਤੇ ਨਹੀਂ ਕੁਝ ਲੱਗਿਆ ਹੋਣਾ ਅੱਜ ਉਹਨਾਂ ਨੂੰ ਕਿ ਪਾਰਟੀ ਕੁਝ ਦੇ ਨਹੀਂ ਪਾਰੀ ਤੋਂ ਦੂਸਰੇ ਪਾਸੇ ਸ਼ਿਫਟ ਕਰਕੇ ਤੇ ਮੈਨੂੰ ਲੱਗਦਾ ਜਿਹਨਾਂ ਲੋਏ ਲੋਕ ਸਭਾ ਦੇ ਚੀਰਵਾਜ ਇਹ ਲੁਧਿਆਣਾ ਤੋਂ ਲੜਦੇ ਸੀ ਵੀ ਲੱਗਦਾ ਸੀ ਵੀ ਕਾਂਗਰਸ ਤੋਂ ਵੀ ਸੰਯੋਗ ਨਹੀਂ ਮਿਲ ਗਿਆ ਇਸ ਕਰਕੇ ਬੀਜੇਪੀ ਚਲੇ ਗਏ ਨਹੀਂ ਅਸਰੇ ਦੀ ਤਾਂ ਕੋਈ ਗੱਲ ਨਹੀਂ ਜਿੰਨੀਆਂ ਤੁਸੀਂ ਪਿੱਛੇ ਤੁਸੀਂ ਵੀ ਉਹਨਾਂ ਦੀ ਮੀਡੀਆ ਕੈਪਚਰ ਕੀਤੀਆਂ ਹੋਣੀਆਂ ਜਿੰਨੇ ਉਹਨਾਂ ਨੇ ਮੀਟਿੰਗਸ ਕੀਤੀਆਂ ਹੈਗੀਆਂ ਆਲਰੇਡੀ ਹਰੇਕ ਜਿਹੜੇ ਐਮ ਐਲ ਏ ਕਾਂਗਰਸ ਤੇ ਰਹੇ ਹੈਗੇ ਐਕਸ ਐਮ ਐਲ ਏ ਆ ਜਾਂ ਪਾਰਟੀ ਆਉਤੇ ਆ ਰਿਹਾ ਹੈ ਸਭ ਨੇ ਉਹਨਾਂ ਨੂੰ ਸਾਥ ਦਿੱਤਾ ਹੈ ਇਵਨ ਕਿ ਮੈਂ ਹੀ ਪਿਛਲੇ ਹਫਤੇ ਤੁਸੀਂ ਵੀ ਸੀਗੇ ਉਹਨਾਂ ਦੇ ਨਾਲ ਜਾ ਕੇ ਉਦਘਾਟਨ ਵੀ ਕੀਤੇ ਹੈ ਤੇ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਲੱਗ ਹੀ ਨਹੀਂ ਰਹੀ ਸੀ ਅਜੇ ਕੋਈ ਨਾ ਸਪੋਰਟ ਦੇ ਪਰ ਪੂਸ਼ਨ ਅਰਸ਼ੂ ਸਾਡਾ ਮੰਤਰੀ ਨਾਲੋਂ ਕਾਫੀ ਚਿਹਰਾ ਇਹ ਨਜ਼ਰ ਇਹ ਜੋ ਦੋਸਤੀ ਨਹੀਂ ਟੁੱਟੇਗੀ ਲੱਗਦਾ ਵੀ ਇਹ ਦੋਸਤੀ ਦੇਖੋ ਜਿਹੜੇ ਆਸ਼ੂ ਜੀ ਆ ਨਾ ਉਹ ਸਭ ਤੋਂ ਅਲੱਗ ਕਿਸਮ ਦੇ ਇਨਸਾਨ ਹੈ ਉਹ ਕਦੀ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਹੀ ਨਹੀਂ ਹੈਗੇ ਚਾਹੇ ਜੋ ਮਰਜੀ ਉਹਨਾਂ ਦੀ ਲੋਕ ਛਵੀ ਬਣਾ ਦੇਣ ਪਰ ਜਿਹੜੇ ਵੀ ਲੋਕ ਉਹਨਾਂ ਨੂੰ ਜਾਣਦੇ ਆ ਉਹਨਾਂ ਦੇ ਦੋਸਤ ਮਿੱਤਰ ਆ ਉਹਨਾਂ ਨੂੰ ਪਤਾ ਆ ਜੇ ਉਹ ਬਿੱਟੂ ਜੀ ਅੱਜ ਬੀਜੇਪੀ ਜੁਆਇਨ ਕਰ ਗਿਆ ਤਾਂ ਵੀ ਉਹਨਾਂ ਨੇ ਉਹਨਾਂ ਨੂੰ ਮੁਬਾਰਕਬਾਦੀ ਦੇਣੀ ਹੈ ਸਾਡੀ ਪਾਰਟੀ ਹੈ ਕਾਂਗਰਸ ਅਸੀਂ ਕਾਂਗਰਸ ਲਈ ਜਾਂ ਆਸ਼ੂ ਜੀ ਜਾਂ ਸਾਡੀ ਹਾਈ ਕਮਾਂਡ ਕਾਂਗਰਸ ਲਈ ਕੀ ਕਰ ਸਕਦੇ ਹੋ ਅਸੀਂ ਦੇਖਾਂਗੇ ਲੰਮੇ ਵਿੱਚ ਜਾਣ ਨਾਲ ਇਹ ਕਿਹਾ ਜਾ ਰਿਹਾ ਹੈ ਕਿ ਉਹ ਭਾਗ ਕੋ ਸਰਾਸ਼ ਹੋ ਰਿਹਾ ਹੈ ਲੱਗਦਾ ਕਿ ਉਹ ਸੀਦਾ ਦੋਨਾਂ ਦਾ ਕੁਐਸਚਨ ਇਹ ਹੈ ਬੀਜੇਪੀ ਜਾਣ ਕਿ ਕਿੰਨੇ ਲੋਕ ਕਹਿ ਰਹੇ ਪਿੱਟੂ ਦੇ ਨਾਲ ਹੀ ਬੀਜੇਪੀ ਚ ਵੀ ਆਸ਼ੂ ਵੀ ਬੀਜੇਪੀ ਦੇ ਜਾਣਗੇ ਕਿਉਂ ਜਾਣਗੇ ਕਾਦੇ ਲਈ ਜਾਣਗੇ ਮੈਂ ਡੇ 1 ਤੋਂ ਇੱਕ ਗੱਲ ਕਹਿ ਰਹੀਆਂ ਕਿ ਆਸ਼ੂ ਬੀਜੇਪੀ 'ਤੇ ਨਹੀਂ ਜਾਣਗੇ। ਈਡੀ ਦਾ ਡਰ ਲੱਗਦਾ ਬਿਟੂ ਨੂੰ ਕੋਣ? ਈ ਬਿਟੂ ਜੀ ਦੱਸ ਸਕਦੇ ਮੈਨੂੰ ਤਾਂ ਨਹੀਂ ਪਤਾ। ਮੈਨੂੰ ਲੱਗਦਾ ਈਡੀ ਦਾ ਦਬਾਅ ਬਣ ਰਿਹਾ ਸੀ। ਜੀ ਈਡੀ ਦਾ ਦਬਾਅ ਬਣ ਰਿਹਾ ਸੀਗਾ ਅਸੀਂ ਤਾਂ ਈਡੀ ਨੂੰ ਫੇਸ ਕਰ ਲਿਆ ਹੈਗਾ ਤੇ ਜੇ ਕਿਸੇ ਨੂੰ ਕੁਝ ਲੱਗਦਾ ਹੈਗਾ ਆ ਪਰ ਮੈਨੂੰ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ। ਤੇ ਇਹ ਤਾਂ ਮੈਂ ਦੇਖੀ ਨਹੀਂ। ਲੋਕ ਸਭਾ ਦੀ ਹੈ ਕੈਂਡੀਡੇਟ ਨੂੰ ਲੈ ਕੇ ਆਪਣੇ ਅਸਲੀ ਨਹੀਂ ਲੱਗਦਾ ਇਟਲੀਅਨ ਨੂੰ ਐਮਪੀ ਦੀ ਬਿਲਕੁਲ ਕੁਝ ਨਹੀਂ ਹਲੇ ਕੁਝ ਵੀ ਗੱਲ ਨਹੀਂ ਹੈ ਔਰ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਅੱਜ ਵੀ ਚੰਡੀਗੜ੍ਹ ਮੀਟਿੰਗ ਚੱਲ ਰਹੀ ਹੈ ਕੈਂਡੀਡੇਟਸ ਦੀ ਉਹਦੇ ਵਿੱਚ ਡਿਸਕਸ਼ਨ ਹੀ ਨਹੀਂ ਹੈਗੀ ਇਹ ਤਾਂ ਇੱਕੋ ਦਮ ਸਿਨੈਰੀਓ ਚੇਂਜ ਹੋਇਆ ਹੈ ਕਿ ਬਿੱਟੂ ਜੀ ਬੀਜੇਪੀ 'ਚ ਗਏ ਹੈ ਹਲੇ ਤੱਕ ਕੁਝ ਵੀ ਐਸਾ ਔਨ ਗਰਾਉਂਡ ਨਹੀਂ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ